ਕੇ ਮਾਤਾ ਪਿਤਾ ਜੀ ਨੂੰ ਵਧਾਈਆਂ ਦਿੱਤੀਆਂ ਅਤੇ ਦੁਨੀਆ ਦੇ ਕੁਝ ਪਾਰਖੂ ਵਿਦਵਾਨ ਲੋਕਾਂ ਨੇ ਆ ਕੇ ਬਾਲਕ ਦੀ ਪਰਖ ਕੀਤੀ। ਹੁਣ ਸਮੇਂ-ਸਮੇਂ ਤੇ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਬਹੁਤ ਸਾਰੇ ਸ਼ਰਧਾਲੂ ਬਣੇ, ਜਿਨ੍ਹਾਂ ਦੇ ਵਿੱਚੋਂ ਚਿਤੌੜਗੜ੍ਹ ਦੇ ਰਾਜੇ ਚੰਦਰਹਾਸ ਦੀ ਪਤਨੀ ਰਾਣੀ ਝਾਲਾ ਹੋਈ।
ਜੈ ਗੁਰੂਦੇਵ।
ਧੰਨ ਗੁਰੂਦੇਵ।
ਆ ਭਾਈ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਆ, ਦੇਖੋ ਸਤਿਗੁਰ ਦੀ ਕਿੱਡੀ ਕਿਰਪਾ ਹੋਈ ਆ ਰਵਿਦਾਸ ਮਹਾਰਾਜ ਦੀ। ਭਾਈ ਸਾਰੀ ਸੰਗਤ ਨੂੰ ਬੇਨਤੀ ਆ ਜੀ, ਜੋ ਆਪਣਾ ਢਾਡੀ ਜਥਾ ਆ ਰਿਹਾ ਹੈਗਾ, 10 ਮਿੰਟ ਭਾਈ ਹਾਜ਼ਰੀ ਇੱਥੇ ਜ਼ਰੂਰ ਲਵਾ ਕੇ ਜਾਓ ਭਾਈ। ਸਤਿਗੁਰ ਦਰਬਾਰ ਦੇ ਸਾਹਿਬ ਵਿੱਚ ਕਿੰਨੇ ਰੌਣਕ ਮੇਲਾ ਲੱਗ ਰਿਹਾ ਭਾਈ, ਇਹਨਾਂ ਦਾ ਹੌਸਲਾ ਵਧਾਈ ਵੱਧ ਤੋਂ ਵੱਧ ਕਰੋ ਭਾਈ। ਸੰਗਤ ਨੂੰ ਬੇਨਤੀ ਕੀਤੀ ਜਾਂਦੀ ਆ। ਜੈ ਗੁਰੂਦੇਵ।
ਧੰਨ ਗੁਰੂਦੇਵ। ਸੋ ਆਓ ਜੀ, ਵੱਖੋ ਵੱਖ ਸਮੇਂ ਦੇ ਉੱਪਰ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਦੇ ਬਹੁਤ ਸਾਰੇ ਸ਼ਰਧਾਲੂ ਬਣੇ। ਹੁਣ ਜਿਨ੍ਹਾਂ ਦੇ ਵਿੱਚੋਂ ਚਿਤੌੜਗੜ੍ਹ ਦੇ ਰਾਜੇ ਚੰਦਰਹਾਸ ਦੀ ਪਤਨੀ ਰਾਣੀ ਝਾਲਾ ਹੋਈ, ਜੋ ਕਿ ਹਰ ਵਾਰ ਬ੍ਰਾਹਮਣ ਲੋਕਾਂ ਦੇ ਨਾਲ ਗੰਗਾ ਨਦੀ ਦੇ ਦਰਸ਼ਨ ਦੀਦਾਰੇ ਕਰਨ ਜਾਇਆ ਕਰਦੀ ਸੀ। ਪਰ ਇੱਕ ਦਿਨ ਰਸਤੇ ਵਿੱਚ ਜਾਂਦੇ ਜਾਂਦਿਆਂ ਰਾਣੀ ਨੇ ਇੱਕ ਸੂਝਵਾਨ ਬ੍ਰਾਹਮਣ ਨੂੰ ਪੁੱਛਿਆ ਕਿ ਬਾਬਾ ਜੀ, ਇਸ ਤਰ੍ਹਾਂ ਗੰਗਾ ਨਦੀ ਤੇ ਇਸ਼ਨਾਨ ਕਰਕੇ ਭਗਵਾਨ ਦੀ ਪ੍ਰਾਪਤੀ ਹੋ ਸਕਦੀ ਹੈ? ਤਾਂ ਉਸ ਬ੍ਰਾਹਮਣ ਨੇ ਬਿਲਕੁਲ ਸਹੀ ਜਵਾਬ ਦਿੱਤਾ ਕਿ ਹਾਂ ਬੇਟੀ, ਨਹੀਂ, ਇਸ ਤਰ੍ਹਾਂ ਭਗਵਾਨ ਦੀ ਪ੍ਰਾਪਤੀ ਨਹੀਂ ਹੋ ਸਕਦੀ। ਹਾਂ, ਜੇਕਰ ਕਿਸੇ ਪਰਮਾਤਮਾ ਦੇ ਪਿਆਰੇ ਦੇ ਲੜ ਲੱਗਿਆ ਜਾਵੇ ਤਾਂ ਭਗਵਾਨ ਨੂੰ ਮਿਲਣ ਦਾ ਰਸਤਾ ਲੱਭ ਸਕਦਾ ਹੈ। ਤਾਂ ਫਿਰ ਰਾਣੀ ਝਾਲੀ ਨੇ ਆਖਿਆ, ਬਾਬਾ ਜੀ, ਉਹਨਾਂ ਪਰਮੇਸ਼ਰ ਦੇ ਪਿਆਰੇ, ਭਗਵਾਨ ਦੇ ਪਿਆਰਿਆਂ ਦੇ ਦਰਸ਼ਨ ਕਿੱਥੇ ਹੋਣਗੇ? ਤਾਂ ਉਸ ਬ੍ਰਾਹਮਣ ਨੇ ਬਿਲਕੁਲ ਸਹੀ ਜਵਾਬ ਦਿੱਤਾ ਕਿ ਹਾਂ ਬੇਟੀ, ਗੰਗਾ ਨਦੀ ਦੇ ਕਿਨਾਰੇ ਪਰਮੇਸ਼ਰ ਦੇ ਪਿਆਰੇ ਭਗਤ ਰਵਿਦਾਸ ਜੀ ਰਹਿੰਦੇ ਨੇ। ਜੇਕਰ ਤੂੰ ਉਹਨਾਂ ਦੇ ਚਰਨੀ ਲੱਗ ਜਾਵੇਂ ਤਾਂ ਤੈਨੂੰ